ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਸਰਕਾਰੇ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾਟ ਨਿਕੰਮੇ।
ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾੜੀ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਮੀਂਹ ਪੈ ਗਿਆ। ਆਹ ਮੀਂਹ ਪੈ ਗਿਆ। ਮੀਟਿੰਗ ਦੇ ਕੇ ਮੁੱਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹੇਰਾ ਫੇਰੀ 420।
ਤੁਹਾਡੀਆਂ ਮੰਗਾਂ ਕੀ ਕੀ ਨੇ ਜੀ?
ਮੰਗਾਂ ਸਰ ਸਾਡੀਆਂ ਇਹੀ ਨੇ, ਜਿਹੜੀਆਂ ਮੰਗਾਂ ਇਹਨਾਂ ਨੇ ਸਾਨੂੰ ਠੇਕੇ ਤੇ ਰੱਖਿਆ ਹੋਇਆ, 15-15, 20-20 ਸਾਲ ਹੋ ਗਏ ਸਾਨੂੰ। ਕਦੇ ਕਹਿੰਦੇ ਆ ਤੁਸੀਂ ਠੇਕੇਦਾਰ ਬਣਾ ਦਿੰਦੇ ਆ, ਕਦੇ ਸਾਨੂੰ ਇਹ ਕਹਿ ਦਿੰਦੇ ਆ ਤੁਸੀਂ ਮਹਿਕਮੇ 'ਚ ਆ। ਜਿੱਦਣ ਕਿਤੇ ਸਾਡੀਆਂ ਸਰਕਾਰ ਨੇ ਡਿਊਟੀਆਂ ਲਾਉਣੀਆਂ ਨੇ, ਉਦਣ ਕਹਿੰਦੇ ਤੁਸੀਂ ਸਰਕਾਰੀ ਆ। ਜਿੱਦਣ ਕਿਤੇ ਸਾਡਾ ਕੋਈ ਕੰਮ ਕਾਰੋਬਾਰ ਹੁੰਦਾ, ਉਦਣ ਕਹਿੰਦੇ ਤੁਸੀਂ ਠੇਕੇਦਾਰ ਆ।
ਠੀਕ ਹੈ ਜੀ। ਹਾਂਜੀ, ਅੱਜ ਦਾ ਜੋ ਪ੍ਰੋਗਰਾਮ ਸੀ, ਕਿਹੜੀ ਜਥੇਬੰਦੀ ਵੱਲੋਂ ਕੀਤਾ ਗਿਆ ਜੀ?
ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਆ ਸਾਡਾ water supply and sanitation contract water register number 31, ਉਹਨਾਂ ਵੱਲੋਂ ਪ੍ਰੋਗਰਾਮ ਜੋ ਅਸੀਂ ਲਿਖਿਆ ਹੋਇਆ ਸੀ। ਸਾਡੇ ਨਾਲ ਠੇਕਾ ਸੰਘਰਸ਼ ਮੋਰਚੇ ਨਾਲ ਭਗਵੰਤ ਮਾਨ ਨੇ 20 ਬੇਰ ਮੀਟਿੰਗਾਂ ਦੇ ਕੇ ਮੁੱਕਰਨ ਤੋਂ ਬਾਅਦ ਜਦ ਹੁਣ ਜਲੰਧਰੀ ਚੋਣ ਆਈ ਹੈ ਇਹਨਾਂ ਦੀ, ਉਹ ਚੋਣ ਦੇ ਵਿੱਚ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਭਗਵੰਤ ਮਾਨ ਨੂੰ।
ਟਾਈਮ ਭਗਵੰਤ ਮਾਨ ਨੂੰ ਸਾਨੂੰ ਉਹਨੇ ਟਾਈਮ ਜਿਹੜਾ ਦਿੱਤਾ ਸੀ ਭਗਵੰਤ ਮਾਨ ਨੇ, ਉਹ ਟਾਈਮ ਅਸੀਂ ਜਲੰਧਰ ਦੇ ਵਿੱਚ ਪ੍ਰੋਗਰਾਮ ਕਰਨ ਗਏ, ਜਾਣਾ ਸੀਗਾ। ਉਹ ਤੋਂ ਬਾਅਦ ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ। ਮੀਟਿੰਗ ਦੇ ਵਿੱਚ ਬੁਲਾ ਕੇ ਸਾਡੇ ਠੇਕਾ ਸੰਘਰਸ਼ ਮੋਰਚੇ ਨੂੰ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਇਹਨਾਂ ਨੇ ਆਪਣਾ ਵਾਅਦਾ ਕਰਿਆ ਕਿ ਮੈਂ ਤੁਹਾਡੇ ਨਾਲ 20 ਤਰੀਕ ਨੂੰ ਮੀਟਿੰਗ ਕਰੂੰਗਾ, ਜਿਹੜੇ ਵੀ ਤੁਹਾਡੇ ਪ੍ਰੋਗਰਾਮ ਤੁਸੀਂ ਲਿਖਿਆ ਵੀ ਇਹਨੂੰ ਕੈਂਸਲ ਕਰੋ ਤੇ ਮੈਨੂੰ ਵੋਟਾਂ ਦਾ ਦੌਰ ਕਰਨ ਦਿਓ ਪੂਰਾ ਵੋਟ।
ਹਾਂਜੀ, ਅੱਜ ਦਾ ਜੋ ਤੁਹਾਡਾ ਰੋਸ ਪ੍ਰਦਰਸ਼ਨ ਹੈ, ਇਹ ਕਿਸ ਕਰਕੇ ਹੈ?
ਹਾਂਜੀ, ਅਸੀਂ ਜਲ ਸਪਲਾਈ ਦੇ ਕੱਚੇ ਕਾਮੇ ਆ। ਅੱਜ ਦਾ ਜੋ ਰੋਸ ਪ੍ਰਦਰਸ਼ਨ ਆ, ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਪੂਰੇ ਪੰਜਾਬ ਪੱਧਰ ਤੇ ਕੀਤਾ ਜਾ ਰਿਹਾ। ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਸਾਰੇ ਵਰਕਰਾਂ ਵਿੱਚ ਭਾਰੀ ਰੋਸ ਹੈ, ਕਿਉਂਕਿ ਜਿਮਨੀ ਚੋਣਾਂ ਜੋ ਜਲੰਧਰ ਵਿਖੇ ਹੋਈਆਂ ਸੀ, ਉਸ ਦੇ ਵਿੱਚ 1 ਤਰੀਕ ਨੂੰ ਪੂਰੇ ਮੰਤਰੀ ਮੰਡਲ ਨੇ, ਭਗਵੰਤ ਮਾਨ ਨੇ ਆਪਣੇ ਜ਼ਬਾਨੀ ਮੀਟਿੰਗ ਸਾਨੂੰ ਆਪਣੀ ਰਿਹਾਇਸ਼ ਵਿਖੇ 20 ਤਰੀਕ ਨੂੰ ਦਿੱਤੀ ਗਈ ਸੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਨੂੰ, ਜਿਸ ਨੂੰ ਆਪਣੇ ਜ਼ਰੂਰੀ ਰੁਝੇਵਿਆਂ ਕਾਰਨ ਫਿਰ ਕੈਂਸਲ ਕਰਕੇ ਸਾਨੂੰ ਲਗਾਤਾਰ 20 ਵਾਰ ਮੀਟਿੰਗਾਂ ਕਰਨ ਤੋਂ ਭੱਜੇ ਨੇ। ਉਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਤੇ ਲਗਾਤਾਰ ਅਸੀਂ ਵੱਖ-ਵੱਖ ਸਰਕਾਰਾਂ ਵੱਲੋਂ ਕੱਚੇ ਕਾਮੇ ਇਹ ਸੰਤਾਪ ਭੋਗ ਰਹੇ ਹਾਂ। ਇਹਨਾਂ ਸਰਕਾਰਾਂ ਦਾ ਵੀ ਇਹੀ ਕੰਮ ਮਕਸਦ ਰਿਹਾ ਕਿ ਆਉਣ ਵੇਲੇ ਤਾਂ ਇਹਨਾਂ ਨੇ ਬਹੁਤ ਕੁਝ ਕਿਹਾ ਸੀ ਕਿ ਹਰਾ ਪੈਨ ਪਹਿਲਾਂ ਪਹਿਲ ਦੇ ਆਧਾਰ ਤੇ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੂਗਾ, ਪਰ ਕਿਤੇ ਨਾ ਕਿਤੇ ਇਹ ਆਪਣੀ ਸਰਕਾਰ ਚਲਾਉਣ ਵਿੱਚ ਨਾਕਾਮ ਰਹੇ ਨੇ। ਇਸ ਲਈ ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ। ਜਦ ਤੱਕ ਅਸੀਂ ਪੱਕੇ ਨਹੀਂ ਹੋ ਜਾਂਦੇ ਜਾਂ ਜਦ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ, ਉਸ ਤੱਕ ਸਮੇਂ ਤੱਕ ਅਸੀਂ ਇਹਨਾਂ ਦਾ ਸਰਕਾਰਾਂ ਦਾ ਵਿਰੋਧ ਕਰਦੇ।
ਤੁਹਾਡੀਆਂ ਮੁੱਖ ਮੰਗਾਂ ਕੀ ਨੇ?
ਮੁੱਖ ਮੰਗਾਂ ਜੀ ਸਾਡੀਆਂ ਕਿ ਜਿਹੜਾ ਪਾਣੀ ਦਾ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰ ਵੱਲੋਂ, ਵੱਖ-ਵੱਖ ਸੁਸਾਇਟੀਆਂ ਨੂੰ ਨਿੱਜੀਕਰਨ ਦੇ ਨਾਂ ਹੇਠ ਜਾਂ ਵੱਧ ਸਹੂਲਤਾਂ ਦੇਣ ਨਾਂ ਹੇਠ ਇਹਨਾਂ ਨੂੰ ਨਿੱਜੀਕਰਨ ਕੀਤਾ ਜਾ ਰਿਹਾ, ਸਕਾਡਾ ਸਿਸਟਮ ਲਾਇਆ ਜਾ ਰਿਹਾ। ਪੰਜਾਬ ਸਰਕਾਰ ਨੇ ਜੋ ਸੁਸਾਇਟੀਆਂ 111 ਜਾਂ 15 ਸੁਸਾਇਟੀਆਂ ਨੂੰ ਇਹ ਪੰਚਾਇਤੀ ਸਕੀਮਾਂ ਹੈਂਡਓਵਰ ਕਰ ਦਿੱਤੀਆਂ ਨੇ, ਉਹ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਮਹਿੰਗੇ ਰੇਟਾਂ ਵਿੱਚ ਪਾਣੀ ਮਿਲੂਗਾ। ਉਹ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਤਾਂ ਕਿ ਲੋਕਾਂ ਨੂੰ ਸਸਤੀਆਂ ਸਹੂਲਤਾਂ ਸਰਕਾਰ ਵੱਲੋਂ ਜੋ ਮੁਹੱਈਆ ਹੋਣੀਆਂ ਚਾਹੀਦੀਆਂ, ਉਹ ਦਿੱਤੀਆਂ ਜਾ ਸਕਣ।
ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜੀ ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਨਿੱਜੀਕਰਨ ਦੀ ਪਾਲਿਸੀ ਆ, ਪਿਛਲੇ ਦਿਨੀ ਪਠਾਨਕੋਟ ਵਿੱਚ ਜੋ ਸਕਾਡਾ ਸਿਸਟਮ ਲਾਉਣ ਲਈ ਕੰਪਨੀ ਆ ਰਹੀ ਆ, ਉਹਨਾਂ ਵਰਕਰਾਂ ਦੇ ਵਿਰੋਧ ਵਿੱਚ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਪਰਚੇ ਪਾਉਣ ਦੀ ਗੱਲ ਕੀਤੀ ਜਾ ਰਹੀ ਆ, ਜਿਸ ਦਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਜੇਕਰ ਉਹਨਾਂ ਵਰਕਰਾਂ ਤੇ ਪਰਚੇ ਪਾਏ ਜਾਂਦੇ ਨੇ ਤਾਂ ਅਸੀਂ ਉਸ ਦਾ ਵਿਰੋਧ ਕਰਾਂਗੇ, ਪੂਰੇ ਪੰਜਾਬ ਪੱਧਰ ਤੇ ਵਿਰੋਧ ਕਰਾਂਗੇ, ਜਿਸ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਸਰਕਾਰ ਹੋਵੇਗੀ।
ਤੁਸੀਂ ਸਕਾਡਾ ਸਿਸਟਮ ਦੇ ਖਿਲਾਫ ਸੰਘਰਸ਼ ਉਤਰੇਂਗੇ ਹੋ?
ਬਿਲਕੁਲ ਜੀ, ਬਿਲਕੁਲ। ਅਸੀਂ ਸੰਘਰਸ਼ ਜੋ ਵੀ ਸਾਡੀ ਸੂਬਾ ਕਮੇਟੀ ਜਥੇਬੰਦੀ ਸਾਡੀ ਸੰਘਰਸ਼ ਸਾਨੂੰ ਦੇਵੇਗੀ, ਉਹ ਅਸੀਂ ਸੰਘਰਸ਼ ਤਹਿ ਦਿਲੋਂ ਨਿਭਾਵਾਂਗੇ, ਤਨਦੇਹੀ ਨਾਲ ਨਿਭਾਵਾਂਗੇ।